ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਤੇ ਭਰਾਵਾਂ ਨੂੰ, ਸਵਾਗਤ ਆ ਤੁਹਾਡਾ ਇੱਕ ਹੋਰ ਆਪਣੇ ਨਵੇਂ ਵਲੌਗ 'ਚ। ਅੱਜ ਆਪਾਂ ਟਰੈਕਟਰ ਕਾਫੀ ਦਿਨਾਂ ਬਾਅਦ ਸਟਾਰਟ ਕੀਤਾ। ਅੱਜ ਆਪਾਂ ਚੱਲੇ ਆਂ ਮਿੱਟੀ ਲੈਣ, ਆਪਾਂ ਖੜਨੀ ਸੁਲਤਾਨਪੁਰ ਬੰਨ੍ਹ ਤੇ ਮਿੱਟੀ, ਤੇ ਉਹਦਾ ਕਰਕੇ ਆਪਾਂ ਚੱਲੇ ਆਂ ਜਲਾਲਾਬਾਦ, ਉੱਥੋਂ ਟਰਾਲਾ ਪਾਉਣਾ, ਨਾਲ ਟਰੈਕਟਰ ਹੋਰ ਚਾਰ ਪੰਜ ਟਰੈਕਟਰ ਵੱਧ ਹੀ ਹੋਣਗੇ ਟਰੈਕਟਰ, ਉਹ ਵੀ ਆ ਟਰੈਕਟਰ ਉੱਥੇ। ਹੁਣ ਇੱਥੋਂ ਚੱਲੇ ਜਲਾਲਾਬਾਦ, ਉੱਥੇ ਜਾ ਕੇ ਟਰਾਲਾ ਪਾਵਾਂਗੇ, ਟਰਾਲਾ ਪਾ ਕੇ ਤੇ ਮਿੱਟੀ ਲੱਦ ਕੇ ਪਾਣੀ ਵੇਹਨਾ। ਬਾਕੀ ਜੁੜੇ ਰਹੋ ਵਲੌਗ ਨਾਲ, ਵਿਖਾਉਂਦੇ ਤੁਹਾਨੂੰ ਹੋਰ ਵੀ ਕਲਿੱਪਾਂ। ਇੱਕ ਰੱਬ ਨੇ ਬਹੁਤ ਜ਼ਿਆਦਾ ਮੀਂਹ ਨਾਲ ਧੱਕਾ ਕਰਨ ਡਿਆ ਵਾ। ਚਲੋ ਮਾਲਕ ਕਿਰਪਾ ਕਰੇ ਸਾਰਿਆਂ ਤੇ। ਜੁੜੇ ਰਹੋ ਵਲੌਗ ਦੇ ਨਾਲ। ਤੇਲ ਪਾਣੀ ਚੈੱਕ ਕਰਦੇ ਹੋਏ ਮੁੰਡੇ, ਪਾਣੀ ਕਹਿੰਦੇ ਟਰੈਕਟਰ 'ਚ ਪੈਣ ਵਾਲਾ, ਪਾਣੀ ਲੱਗੇ ਪਾਉਣ। ਰੇਸਾਂ ਰੂਸਾਂ ਦੇ ਕੇ ਮੁੰਡੇ ਚੈੱਕ ਕਰਨ ਡੇ ਟਰੈਕਟਰ ਕਿ ਪੂਰਾ ਓਕੇ ਆ। ਧੂੰਆਂ ਵੇਖੋ ਬੱਦਲ ਬਣਾਉਂਦਾ।
The Bluetooth device is ready to pair.
ਪਾਣੀ ਪਾਉਣ ਲੱਗੇ ਮੁੰਡੇ ਟਰੈਕਟਰ 'ਚ। ਇਹ ਆਪਣਾ ਜਿਉਣਾ ਮੋੜ।
ਵੀਡੀਓ ਵੂਡੀਓ ਬਣਾ ਲੈਂਦਾ ਵਾ।
ਬਾਕੀ ਜੁੜੇ ਰਹੋ ਵਲੌਗ ਨਾਲ ਸਾਰੇ ਵੀਰ ਭਰਾ, ਵਿਖਾਵਾਂਗੇ ਤੁਹਾਨੂੰ ਸਾਰਾ ਹੀ ਵਲੌਗ ਵਿਖਾਵਾਂਗੇ।
ਆਹ ਪਹੁੰਚ ਗਏ ਮਿੱਤਰੋ ਆਪਾਂ ਮੰਡ। ਇੱਥੋਂ ਅੱਗੇ ਜਾ ਕੇ ਮਿੱਟੀ ਕਰਨੀ ਆਪਾਂ ਲੋਡ। ਬਾਕੀ ਵੀ ਸਾਰੇ ਵੀਰ ਭਰਾ ਪਹੁੰਚ ਰਹੇ ਇੱਥੇ ਟਰੈਕਟਰ ਲੈ ਕੇ।
ویکھو مترو، کی حال بنیا پیا مینہ نال۔ ہن تھوڑا جیہا ہٹیا، نہیں تے مینہ تے ہٹن دا ناں ای نہیں لیندا۔
بندہ کوئی لبھا نہیں۔ آ پنوں تے ایتھوں کتے پہلاں نکل آیا گڈی تے، مینوں ایتھے ٹکریا سروس سٹیشن لاگے۔ مینوں ایہہ کہہ جا کے تینوں دسدا واں کہ اج جانا کہ کل نوں جانا وا۔ فیر اوہنے کرن نوں گڈی فون کرن آ گیا میرے حساب نال۔ میں کہیا میں تینوں جودھے نوں مل کے دسدا واں، ہلے گڈی لان ڈیا جودھا۔ وی اج جانا کہ کل نوں جانا وا۔ اس حساب نال کرن نال کر لیندے گل۔ میں کہیا آؤندا تے ہور کیہنوں کرنا۔ آہو۔ تے نہ کہیا ہوؤگا کل وی چڑھاؤنا۔ تے آپاں نالے گڈی چڑھا کے چڑھاواں گے۔ ہن ایدھر ٹائم لگ جانا۔
لو جی، پہنچ گئے جی آپاں۔ سارے ویر ٹریکٹر ٹرالیاں لے کے پہنچ گئے آ۔ باقی دا وکھاؤندے تہانوں اگے کی بندا۔
اوہ کہن ڈئے آ، اوہ کہندے کنا بھریا وا۔ آہو۔ اوہ جائی نا۔
ਪਿੱਛੇ ਵੱਜਦੀ نا پیٹی۔
ਰਾਹ ਪੱਕਾ ਹੈ।
ਕੰਮ ਖਰਾਬ ਹੋ ਗਿਆ।
ਮੁੰਡਿਆਂ ਨੇ ਆਉਣਾ ਲਾਂਭੋ ਜੇ, ਉਹਨਾਂ ਨੂੰ ਸਵੇਰ ਦਾ ਦੱਸਿਆ ਹੁੰਦਾ ਨਾ। ਇਹ ਲੈ ਕੇ ਨਿਕਲੋ, ਇਹ ਲੈ ਕੇ ਨਿਕਲੋ, ਮਿੱਟੀ ਦੀ ਲੋੜ ਬੜੀ ਆ। ਫੇਰ ਭਰਾ ਲਾਂਗੇ। ਹਾਂ, 12 ਵਜੇ ਆ ਜਾਓਗੇ, ਰਾਤ 1 ਵਜੇ ਆ ਜਾਓਗੇ ਯਾਰ।
ਹੁਣ ਜਾਣਾ ਅੱਜ?
ਹੁਣੇ ਤੁਰੋ, ਮਿੱਟੀ ਦੀ ਲੋੜ ਬੜੀ ਉੱਥੇ।
ਰੈਡੀ ਹੈ?
ਰੈਡੀ ਬਾਬਾ ਜੀ, ਰੈਡੀ ਹੈ।
ਉਹ ਬ੍ਰਹਮਾਸਤਰ ਕਰਾਉਣਾ।
ਹੋਰ ਕੌਣ ਲੈ ਆਇਆ ਵਾ? ਹੋਰ ਕੌਣ ਲੈ ਗਿਆ?
ਮੱਟੂ, ਮੱਟੂ।
ਲੋ ਵੀ ਮਿੱਤਰੋ, ਸਾਰੇ ਵੀਰਾਂ ਦੀ ਆਪਾਂ ਮਦਦ ਦੇ ਨਾਲ ਸਾਰੇ ਟਰਾਲੇ ਹੋ ਗਏ ਲੋਡ। ਹੁਣ ਸਵੇਰੇ ਤੋਰਾਂਗੇ, ਹੁਣ ਲੋਡ ਕਰਕੇ ਡੱਕ ਲੈਣੇ ਆ। ਸਾਰੇ ਟਰਾਲੇ ਆਪਣੇ ਲੋਡ ਹੋ ਗਏ ਆ। ਬਹੁਤ ਸਾਥ ਦਿੱਤਾ ਵੀਰਾਂ ਨੇ।
ਪਰ ਸ਼ਰਧਾ ਨਹੀਂ ਘਟਦੀ ਬੰਦਿਆਂ ਦੀ। ਮੀਂਹ ਭਾਵੇਂ ਪੈ ਰਿਹਾ ਵਾ, ਪਰ ਸੰਗਤ ਤੁਰ ਪਈ, ਹੋ ਗਈ ਰਵਾਨਗੀ। ਚਲੋ ਚਲੋ ਮੁੰਡਿਓ। ਹਾਂ ਹਾਂ, ਪਾਉਣਾ ਪਾਉਣਾ। ਮਹਾਰਾਜ ਦੀ ਕਿਰਪਾ ਨਾਲ ਸਾਰੇ ਟਰੈਕਟਰ ਤੁਰ ਪਏ ਆ। ਮੀਂਹ ਦੇ ਵਿੱਚ ਵੀ ਸਾਰੇ ਵੀਰ ਡਟੇ ਆ ਪੂਰੇ। ਮਿੱਤਰੋ, ਗੁਰਦੁਆਰਾ ਸਾਹਿਬ ਕਰ ਲਿਆ ਸਟੇ ਹੁਣ ਮੁੰਡਿਆਂ ਨੇ। ਲੈ ਪ੍ਰਸ਼ਾਦਾ ਪਾਣੀ ਛਕਣ। ਰਾਜੇ ਵੀਰ, ਦਓ ਕੋਈ ਵਿਚਾਰ।
ਬਾਬਾ ਜੀ, ਆਪਾਂ ਪਹੁੰਚ ਚੁੱਕੇ ਆਂ ਜੀ ਗੁਰਦੁਆਰਾ ਗੁਰਪੁਰੀ ਸਾਹਿਬ ਸਰਹਾਲੀ ਵਿਖੇ। ਬਾਬਾ ਜੀ ਦਾ ਹੁਕਮ ਸੀ ਵੀ ਗੱਫਾ ਪਾਣੀ ਛਕ ਕੇ ਜਾਣਾ ਵਾ। ਜਿਹੜੇ ਵੀਰ ਭਰਾ ਆਉਂਦੇ ਆ, ਉਹਨਾਂ ਨੂੰ ਆਪਾਂ ਉਡੀਕਣ ਡਏ ਆ। ਇੱਥੋਂ ਵੱਡਾ ਕਾਫਲਾ ਲੈ ਕੇ ਆਪਾਂ ਮਿੱਟੀ ਦੀਆਂ ਟਰਾਲੀਆਂ ਦਾ ਪਹੁੰਚਾਂਗੇ ਜੀ। ਅੱਜ ਪੰਜਾਬ ਦੇ ਨਾਲ ਆਪਾਂ ਮੋਢੇ ਨਾਲ ਮੋਢਾ ਵੀਰਾਂ ਭਰਾਵਾਂ ਦੇ ਨਾਲ ਲਾ ਕੇ ਜੇ ਖੜ੍ਹੇ ਆ, ਕੱਲ੍ਹ ਨੂੰ ਆਪਣੇ ਤੇ ਵੀ ਮਾਰ ਪੈ ਸਕਦੀ ਆ। ਇਸ ਕਰਕੇ ਅੱਜ ਇਹਨਾਂ ਨਾਲ ਖੜ੍ਹੇ ਆ, ਕਿਉਂਕਿ ਅੱਜ ਇਹ ਘੜੀ ਦੇ ਵਿੱਚ ਅੱਜ ਇਹਨਾਂ ਦੇ ਨਾਲ ਆਪਾਂ ਮਦਦ ਕਰਨੀ ਨਾ, ਕੱਲ੍ਹ ਤੋਂ ਆਪਣੇ ਤੇ ਵੀ ਪੈ ਸਕਦੀ ਆ। ਹਾਂਜੀ। ਵਾਹਿਗੁਰੂ, ਧੰਨਵਾਦ ਆ ਜੀ।
ਬਾਕੀ ਅੱਗੇ ਦੱਸਦੇ ਤੁਹਾਨੂੰ ਕੀ ਕੀ ਆ।
ਚੰਗੀ ਤਰ੍ਹਾਂ।
ਸੰਗਤਾਂ ਲਹਿਰਾਂ 'ਚ ਆ ਜੀ ਬਾਬਾ ਜੀ।
ਚੰਗੀ ਤਰ੍ਹਾਂ ਭਰ।
ਨਾਲੋਂ ਨਾਲ ਇਹ ਵੀ ਦੱਸਣ ਡੇ ਆ, ਜਿਹੜੇ ਮੁੰਡੇ ਗਰਾਊਂਡ ਤੋਂ ਦੂਰ ਹੋਣ ਡੇ ਆ, ਗਰਾਊਂਡ ਦੇ ਨਾਲ ਰਹਿਣ, ਕਿਉਂਕਿ ਜਦੋਂ ਹੜ੍ਹ ਖਤਮ ਹੋਣਗੇ, ਆਪਾਂ ਵੱਡਾ ਕਾਫਲਾ ਨਸ਼ਿਆਂ ਵਿਰੁੱਧ ਕੱਢਾਂਗੇ ਜੀ। ਹਾਂਜੀ, ਤੇ ਉਹਦੇ ਵਿੱਚ ਪਿੰਕੇ ਵਰਗਾਂ ਵਾਂਗੂ ਆਪਾਂ ਬੱਚਿਆਂ ਨੂੰ ਇੰਸਪਾਇਰ ਕਰਾਂਗੇ।
ਐਕਸਪਾਇਰ ਨਹੀਂ ਸਾਲਿਆ, ਇੰਸਪਾਇਰ। ਐਕਸਪਾਇਰ ਕਿੱਥੇ ਕਰਦੇ ਆ?
ਰਾਜੇ, ਸਹੀ ਗੱਲਾਂ ਦੱਸ। ਲਓ ਜੀ ਸੰਗਤ ਜੀ, ਪਹੁੰਚ ਚੁੱਕੇ ਆਪਾਂ ਹਰੀਕੇ ਵਾਲੇ ਪੁਲ ਤੇ। ਵੇਖੋ ਪਾਣੀ ਕਿੰਨਾ ਤੇਜ਼ ਆ। ਬਹੁਤ ਬੁਰਾ ਹਾਲ ਹੋਇਆ ਪਿਆ, ਪਾਣੀ ਬਹੁਤ ਤੇਜ਼ ਜਾ ਰਿਹਾ ਵਾ।
ਵੀਰ ਮੇਰੇ, ਜਿੰਨੀ ਸੇਵਾ ਮਿੱਟੀ ਦੀ ਹੋ ਸਕਦੀ, ਵੱਧ ਤੋਂ ਵੱਧ ਕਰੋ ਇੱਥੇ।
ਜਿੰਨੇ ਵੀਰ ਭਰਾ ਆਪਣੇ ਆ ਸਕਦੇ, ਮਿੱਟੀ ਲੈ ਕੇ ਪਹੁੰਚੋ। ਪਾਣੀ ਵੇਖੋ ਬਹੁਤ ਤੇਜ਼ ਆ ਰਿਹਾ ਵਾ।
ਬਹੁਤ ਜ਼ਿਆਦਾ ਪਾਣੀ ਆ ਜੀ।
ਉਹ ਪਾਣੀ ਚੜ੍ਹਿਆ ਖਿੱਲਰਿਆ ਵੇ ਕਿੱਥੋਂ ਤਾਈਂ ਆ।
ਉਹ ਵੇਖ ਟਾਵਰ ਟੂਵਰ।
ਨਹੀਂ ਜੀ, ਸਾਰਾ ਕੁਝ ਹੀ ਹੋ ਗਿਆ, ਨਸ਼ਟ ਹੀ ਹੋ ਗਿਆ ਕੰਮ। ਬਹੁਤ ਨੁਕਸਾਨ ਹੋਇਆ।
ਜੇ ਕਿਸੇ ਵੀਰ ਕੋਲ ਸਾਧਨ ਹੈ ਨਹੀਂ, ਸੇਵਾ ਕਰਨ ਆਉਣੀ ਚਾਹੁੰਦਾ ਵੇ ਤੇ ਸਾਡੇ ਨੂੰ ਸੰਪਰਕ ਕਰ ਲੇ ਤੇ ਅਸੀਂ ਆਪਣੇ ਸਾਧਨ ਲੈ ਕੇ ਆ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ ਪਹੁੰਚਣ ਇੱਥੇ, ਜਿੰਨਾ ਵੱਧ ਤੋਂ ਵੱਧ ਹੋਵੇ, ਸਾਰੇ ਵੀਰ ਇੱਥੇ ਪਹੁੰਚੋ ਸੇਵਾ ਤੇ। ਜਿੰਨਾ ਵੀਰਾਂ ਕੋਲ ਕੋਈ ਸਾਧਨ ਹੈ ਨਹੀਂ ਆ, ਸੇਵਾ ਕਰਨੀ ਚਾਹੁੰਦਾ ਵਾ, ਉਹ ਸਾਡੇ ਨਾਲ ਸੰਪਰਕ ਕਰ ਲੇ ਤੇ ਅਸੀਂ ਉਹਨਾਂ ਕੋਲ ਜਾ ਸਕਦੇ ਹਾਂ।
ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਇੱਥੇ, ਪਾਣੀ ਫੁੱਲ ਚੜ੍ਹਿਆ ਤੇ ਬੰਬੀਆਂ ਬਹੁਤ ਜ਼ਿਆਦੀਆਂ ਟੁੱਟੀਆਂ ਪਈਆਂ ਵਾ। ਬਹੁਤ ਬੁਰਾ ਹਾਲ ਹੋਇਆ ਪਿਆ। ਵੇਖੋ ਜੀ, ਬੰਬੀ ਵਾਲਾ ਕੋਠਾ ਵੀ ਪੂਰਾ ਡੁੱਬਿਆ ਪਿਆ ਵਾ। ਸਾਰਾ ਕੰਮ ਪਾਣੀ ਪਾਣੀ ਹੋਇਆ ਪਿਆ ਸਾਰੇ ਬੰਨੇ। ਜਿੰਨੇ ਵੀਰ ਭਰਾ ਆ ਸਕਦੇ ਪਹੁੰਚੋ ਲੈ ਕੇ ਮਿੱਟੀ। ਬਹੁਤ ਬੁਰਾ ਹਾਲ ਹੋਇਆ ਪਿਆ ਵਾ, ਬੱਦਲ ਫੇਰ ਸਿਰ ਤੇ ਅਜੇ।
ਰੱਬ ਹੀ ਆ ਮਿਹਰ ਕਰੇ ਤੇ ਸਾਰਾ ਕੁਝ ਹੋ ਗਿਆ ਖਰਾਬ ਹੀ।
ਇੱਥੇ ਆਪਾਂ ਆਏ ਆ ਦਰਿਆ ਤੋਂ ਅਗਲੇ ਪਾਸੇ, ਇੱਥੇ ਸੇਵਾ ਵੀ ਲਾਈ ਆ ਬਾਬਾ ਜੀ ਹੋਣਾਂ ਨੇ। ਪ੍ਰਸ਼ਾਦਾ ਪਾਣੀ ਵੀ ਚੱਲਦਾ ਪਿਆ, ਚਾਹ ਵੀ ਚੱਲਦੀ ਪਈ ਆ, ਬਿਸਕੁਟ ਚੱਲਦੇ ਪਏ, ਬ੍ਰੈਡ ਚੱਲਦੇ ਪਏ ਆ। ਤੇ ਇੱਥੇ ਦਰਿਆ ਤੋਂ ਥੋੜ੍ਹਾ ਗਾਂਹ ਆਣ ਕੇ ਇੱਥੇ ਜਗ੍ਹਾ ਆ ਤੇ ਬਾਬਾ ਜੀ ਹੋਣੀਂ ਡਏ ਆ ਜੀ ਮਿੱਟੀ ਦੇ ਬੋਰੇ ਭਰਨ। ਜਿਹੜੇ ਵੀਰ ਭਰਾ ਟਰਾਲੀਆਂ ਲਿਆਉਣ ਡੇ ਆ ਮਿੱਟੀ ਦੀਆਂ, ਇੱਥੇ ਆਪਾਂ ਸੁੱਟਣ ਡੇ ਆ ਜੀ, ਤੇ ਉਹ ਗਾਂਹ ਦੀ ਗਾਂਹ ਬੋਰੇ ਭਰਨ ਡੇ ਆ। ਤੇ ਇਹੋ ਬੋਰੇ ਬਾਅਦ ਚੋਂ ਦਰਿਆ ਤੇ ਖੜਾਂਗੇ, ਕਿਉਂਕਿ ਕੱਲੀ ਮਿੱਟੀ ਨਹੀਂ ਬੰਨ੍ਹ ਡੱਕ ਸਕਦੀ, ਮਿੱਟੀ ਦੇ ਬੋਰੇ ਹੋਣਗੇ, ਉਹ ਬੰਨ੍ਹ ਡੱਕਣ ਡੇ ਆ। ਹਾਂਜੀ, ਸਾਰੇ ਵੀਰ ਭਰਾ ਚਾਹ ਛਕਦੇ ਪਏ ਆ।
ਬਾਕੀ ਵਲੋਗ ਨਾਲ ਜੁੜੇ ਰਹੋ, ਜੋ ਕੁਝ ਵੀ ਹੋਊ ਤੁਹਾਡੇ ਸਾਹਮਣੇ ਆ, ਵਲੋਗ ਨਾਲ ਜੁੜੇ ਰਹੋ। ਆਪਾਂ ਚੱਲੇ ਆਂ ਜੀ ਬੰਨ੍ਹ ਦੇ ਉੱਤੇ। ਆਪਾਂ ਆ ਗਏ ਗਾਲੇ ਟਰੈਕਟਰ ਵਾਲੇ ਵੀਰ ਹੋਣਾਂ ਦੇ ਨਾਲ। ਇਹ ਵੀ ਵੀਰ ਆਪਣੇ ਨਾਲ ਹੀ ਆਏ ਆ। ਬੋਲੇ ਸੋ ਨਿਹਾਲ। ਦਰਿਆ ਬੰਨ੍ਹ ਤੇ ਮਿਲਦੇ ਆ ਹੁਣ, ਵਲੋਗ ਨਾਲ ਜੁੜੇ ਰਹੋ।
ਦੇਖੋ ਸੰਗਤ ਜੀ, ਬਹੁਤ ਹੀ ਮਾੜਾ ਹਾਲ ਆ, ਸਾਰਾ ਡੁੱਬਿਆ ਹੀ ਪਿਆ ਵਾ। ਕੋਈ
ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਪਿਆ, ਸਾਰੀਆਂ ਮੋਟਰਾਂ ਡੁੱਬੀਆਂ, ਪੈਲੀਆਂ ਸਭ ਕੀ ਹਾਲ ਬਣ ਗਿਆ ਸਾਰੀਆਂ ਪੈਲੀਆਂ ਦੇ ਵੇਖੋ।
ਸਾਰਾ ਜਲਾਲਾਬਾਦ ਤੋਂ ਸੇਵਾ ਲੈ ਕੇ ਆਏ ਮਿੱਟੀ ਦੀ ਬੰਨ੍ਹ।
ਜਿੰਨੇ ਵੀਰ ਆ ਸਕਦੇ ਆ, ਵੱਧ ਤੋਂ ਵੱਧ ਲੈ ਕੇ ਆਓ ਟਰੈਕਟਰ ਟਰਾਲੀਆਂ ਮਿੱਟੀ ਦੀਆਂ ਭਰ ਕੇ।
ਬਹੁਤ ਲੋੜ ਹੈ।
ਬਹੁਤ ਲੋੜ ਇੱਥੇ। ਸਾਰੇ ਵੀਰ ਭਰਾ ਪਹੁੰਚੋ ਹਰੀਕੇ ਪੱਤਣ, ਬਹੁਤ ਜ਼ਿਆਦਾ ਪਾਣੀ ਆਇਆ ਵਾ। ਦੋ ਵੀਰਾਂ ਦਾ ਸਾਥ, ਬਹੁਤ ਮਾੜਾ ਹਾਲ ਹੋਇਆ ਪਿਆ। ਹਾਂਜੀ, ਖੜਦੇ ਆ ਟਰੈਕਟਰ ਅੱਗੇ ਅਜੇ ਭਾਜੀ, ਇੱਥੇ ਥਾਂ ਪੋਲਾ ਵਾ ਤੇ ਟਰੈਕਟਰ ਸਾਈਡ ਤੇ ਕਰਾ ਕੇ। ਜਿੰਨੇ ਵੀਰ ਭਰਾ ਪਹੁੰਚ ਸਕਦੇ, ਵੱਧ ਤੋਂ ਵੱਧ ਪਹੁੰਚੋ। ਬਹੁਤ ਲੋੜ ਆ ਇੱਥੇ ਮਿੱਟੀ ਦੀ। ਕੋਈ ਜਿਹੜਾ ਬੋਰੇ ਭਰ ਕੇ ਲਿਆ ਸਕਦਾ, ਉਹ ਬੋਰੇ ਭਰ ਕੇ ਲੈ ਆਵੇ।
ਉਹ ਨਹੀਂ ਆਉਂਦੀਆਂ ਜੀ, ਇੱਕ ਤਰ੍ਹਾਂ ਕਿੱਲਾ ਇੱਕ ਟਰੈਕਟਰ ਰਾਹ 'ਚ ਖਲੋਤਾ ਇੱਥੇ।
ਇਹ ਆ ਜੀ ਬਿਆਸ ਤੇ ਸਤਲੁਜ ਦਰਿਆ ਜਿਹੜਾ ਇਕੱਠਾ ਹੋ ਕੇ ਆਉਂਦਾ ਆ ਪਿੱਛੋਂ, ਤੇ ਇੱਧਰ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਲੋਕਾਂ ਦੀਆਂ ਮੋਟਰਾਂ ਥੱਲੇ ਦੀਆਂ ਆ ਗਈਆਂ। ਕੋਠੇ ਨਹੀਂ ਦਿਖਣ ਡੇ ਆ, ਘਰ ਢਹਿ ਗਿਆ ਵਾ। ਹੁਣ ਬਾਬਾ ਜੀ ਜਿਹੜੇ ਬਾਬੇ ਨੇ ਪਿੱਛੇ ਸੇਵਾ ਲਾਈ ਆ, ਜਿਹੜੀ ਮਿੱਟੀ ਲੈ ਕੇ ਆਏ ਆ ਤੇ ਉਹ ਭਰ ਕੇ ਤੇ ਗਾਂਹ ਬੋਰੇ ਲਿਆਉਣ ਡੇ ਆ ਤੇ ਡਏ ਆ ਹੁਣ ਬੰਨ੍ਹਨ ਦਾ। ਇੱਧਰ ਧੁੱਸੀ ਟੁੱਟ ਗਈ ਸੀ, ਉੱਧਰ ਡੇ ਆ ਮਾਰਨ ਬੰਨ੍ਹ ਦੀ ਧੁੱਸੀ। ਸਾਰੇ ਵੀਰ ਭਰਾ ਸੇਵਾ ਕਰਨ ਡੇ ਆ, ਜਲਦੀ ਤੋਂ ਜਲਦੀ ਇਹ ਦਰਿਆ ਦਾ ਪਾਣੀ ਹੈ ਰੁਕੇ।
ਜਿੰਨੇ ਵੀਰ ਭਰਾ ਆ ਸਕਦੇ ਆ, ਲੈ ਕੇ ਟਰੈਕਟਰ ਟਰਾਲੀਆਂ ਪਹੁੰਚੋ।
ਪਹੁੰਚੋ।
ਬਹੁਤ ਲੋੜ ਆ।
ਕਿਉਂਕਿ ਮਿੱਟੀ ਦੀ ਬਹੁਤ ਲੋੜ ਏ, ਨਾ ਕੋਈ ਕਹੀ ਜਾਵੇ ਮਿੱਟੀ ਦੀ ਲੋੜ ਨਹੀਂ, ਕਹੀਆਂ ਦੀ ਵੀ ਲੋੜ ਆ।
ਜਿੰਨੀਆਂ ਕਹੀਆਂ ਹੋ ਸਕਦੀਆਂ, ਕਹੀਆਂ ਲੈ ਕੇ ਆਓ।
ਆਹੋ।
ਪਹੁੰਚੋ ਸਾਰੇ ਭਰਾ।
ਜਿਹੜੇ ਭਰਾ ਮਿੱਟੀ ਲਿਆਉਣਗੇ ਤੇ ਨਾਲ ਬੋਰੇ ਜ਼ਰੂਰ ਲਿਆਓ, ਕਿਉਂਕਿ ਬਿਪਤਾ ਆਪਣੇ ਤੇ ਵੀ ਪੈ ਸਕਦੀ ਜੇ ਅੱਜ ਭਰਾਵਾਂ 'ਤੇ ਪਈ, ਆਪਾਂ ਨਾਲ ਖਲੋਤੇ ਆ ਸਾਰੇ।
ਕਿਤੇ ਇਹ ਕੋਈ ਮਹਾਰਾਜ ਨਾ ਕਰੇ ਆਪਣੇ ਤੇ ਪਵੇ, ਭਰਾ ਖਲੋਣਗੇ ਆਪਣੇ ਨਾਲ।
ਖਲੋਣਗੇ, ਖਲੋਣਗੇ। ਸੇਵਾ ਹੀ ਆ ਰਹੀ ਹੈ ਸਾਰੇ ਭਰਾਵਾਂ ਦੀ।
ਕਰੀਏ ਸੇਵਾ, ਸੇਵਾ ਕਰੀਏ।
ਹਾਂਜੀ, ਹਾਂਜੀ।
ਬੱਲੇ ਬਾਬਾ ਬੱਲੇ, ਤੂੰ ਛਾ ਗਿਆ, ਛਾ ਗਿਆ।
ਮੇਰੀ ਗੱਲ ਸੁਣ, ਮੈਂ ਖਿਚਾ ਦਿੰਦਾ ਬਾਬਾ ਗਿਆਨ ਸਿੰਘ ਲਾਗੇ ਲਿਜਾ ਕੇ ਉਹਨੂੰ। ਕਿੱਥੇ ਆ?
ਆਹ ਜਿਹੜੇ ਬੋਰੇ ਆਉਣ ਡੇ ਨਾ, ਉਹ ਜਾਲ ਦੇ ਵਿੱਚ ਫਸਾ ਕੇ ਤੇ ਫੇਰ ਗਾਂਹ ਵੀਰ ਹੋਣੀ ਸੁੱਟਦੇ ਆ, ਕਿਉਂਕਿ ਕੱਲੇ ਕੱਲੇ ਬੋਰੇ ਨੇ ਤੇ ਉਸੇ ਵੇਲੇ ਰਿੜ੍ਹ ਜਾਣਾ। ਤੇ ਸੇਵਾ ਚੱਲਦੀ ਪਈ, ਸਾਰੇ ਵੀਰ ਭਰਾ ਸੇਵਾ ਕਰਨ ਡੇ ਆ। ਤੁਹਾਨੂੰ ਟਰਾਲੀਆਂ ਵਿਖਾਉਣਾ ਪਿੱਛੇ ਤੱਕ, ਮਿੱਟੀ ਦੀਆਂ ਟਰਾਲੀਆਂ ਹੋਰ ਕਿੰਨੀਆਂ ਭਰੀਆਂ ਪਈਆਂ ਪਿੱਛੇ ਤੱਕ। ਆਹ ਵੇਖੋ ਜੀ, ਇਹਦੀ ਟਰਾਲੀਆਂ ਵੇਖੋ, ਮਿੱਟੀ ਦੀ ਲਾਈਨ ਵੇਖੋ ਕਿੰਨੀ ਲੰਮੀ ਆ। ਤੇ ਉਹ ਉਥੋਂ ਪਰਾਂ ਲੈ ਕੇ ਉਹ ਸਾਰੀਆਂ ਟਰਾਲੀਆਂ ਵੇਖੋ, ਬਹੁਤ ਲੰਮੀ। ਜੇ ਆਂਦੀ ਉਹਨੇ ਤੇ ਫੇਰ ਸਵੇਰ ਚੜ੍ਹ ਜਾਣੀ ਸੀ ਆਪਾਂ ਨੂੰ।
ਹਾਂਜੀ, ਆਪਾਂ ਚੱਲੇ ਆਂ ਜੀ ਹੁਣ ਘਰ ਨੂੰ ਤੇ ਸੇਵਾ ਤੋਂ ਹੁਣੇ ਹਲੇ ਛੁੱਟੀ ਮਿਲੀ ਬਾਬਾ ਜੀ ਤੋਂ। ਸਾਰੇ ਵੀਰ ਭਰਾ ਥੱਕੇ ਬੈਠੇ ਆ ਤੇ ਫੇਰ ਆਉਣਾ ਆ ਇੱਕ ਵਾਰੀ ਲੈ ਕੇ ਮਿੱਟੀ ਦੀਆਂ ਟਰਾਲੀਆਂ ਤੇ ਮਿਲਦੇ ਆ ਜੀ ਫੇਰ ਬਾਅਦ ਦੇ ਵਿੱਚ, ਫੇਰ ਘਰ ਨੂੰ ਚੱਲੇ ਆ।
ਪਾਣੀ ਬਹੁਤ ਵੱਧਦਾ।
ਪਾਣੀ ਬਹੁਤ ਵੱਧਦਾ ਜਾ ਰਿਹਾ ਤੇ ਮਿਲਦੇ ਆ ਕੱਲ੍ਹ ਨਵੇਂ ਵਲੌਗ ਦੇ ਨਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਓਕੇ, ਟਾਟਾ ਬਾਏ, ਮਿਲਦੇ।